ਲੋ ਵੀ ਸਵਾਗਤ ਹੈ ਸਾਡੇ ਵਲੋਗ 'ਚ। ਹਾਂਜੀ ਦੱਸੋ।
ਅੱਜ ਸਾਡੇ ਪਿੰਡ ਕਿੰਗਰੇ ਵਿੱਚ ਬਹੁਤ ਵਧੀਆ ਬਣਾਇਆ ਜਾ ਰਿਹਾ ਆ।
ਪੰਦਰਾਂ ਅਗਸਤ।
ਪੰਦਰਾਂ ਅਗਸਤ ਮਨਾਇਆ ਜਾ ਰਿਹਾ ਤੇ ਉਹ ਭਾਈ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਰਾ ਕੁਝ ਕਰਾਉਣ ਡਏ ਆ।
Very good, very good. ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਬਸ ਭਾਜੀ।
ਬਸ ਭਾਜੀ।
ਪੰਦਰਾਂ ਅਗਸਤ ਹੀ ਮਨਾਈ।
ਉਹ ਵੀ ਮੁੰਡਿਆਂ ਦੇ ਫੇਸ ਤੇ ਝੰਡੇ ਚੈੱਕ ਕਰੋ, ਦਿਖਾਓ ਵੀ, ਦਿਖਾਓ ਵੀ। ਤੂੰ ਨਹੀਂ ਬਣਾਇਆ? ਤੂੰ ਬਣਾ ਲੈਣਾ ਸੀਗਾ। ਆਹ ਨਿੱਕੀਆਂ ਨਿੱਕੀਆਂ ਕੁੜੀਆਂ ਨੇ ਕਿੰਨਾ ਸੋਹਣਾ ਬਣਾਇਆ। Very good. ਐ ਤੁਸੀਂ ਵੀ ਦਿਖਾਓ। ਇਹਨੂੰ ਨਾ, ਹਾਂ ਵੈਰੀ ਗੁੱਡ। ਤੂੰ ਵੀ ਬਣਾ ਕੇ ਲਿਆ, ਤੂੰ ਕਦੋਂ ਲਿਆਂਦਾ ਬਣਾ ਕੇ?
ਬਣਾ ਲਿਆ ਮੈਂ ਭਾਜੀ।
ਹੋਰ ਮਾਮਾ ਬਣਾ ਕੇ ਲੈ ਗਿਆ ਜਾ।
ਭਾਈ ਮੈਂ ਝੰਡਾ ਫੜਨਾ।
ਉਹ ਬਣਾ ਕੇ ਲਿਆ ਫੇਰ ਤੈਨੂੰ ਵਧੀਆ ਲੱਗਣਾ।
ਭਾਜੀ ਕਹਿ ਰਹੇ ਹੈ ਕਿ ਜਿਨ੍ਹਾਂ ਨੇ ਝੰਡੇ ਫੜਨੇ ਆ ਉਹ ਨਹੀਂ ਬਣਾਏ।
ਓਹੋ ਵਲੋਗਰ ਸਾਹਿਬ।
ਸੋ ਦੇਖੀਏ ਕੀ ਕਹਿੰਦੇ ਆ ਅੱਜ ਰਜੇ ਭਾਜੀ। ਅੱਜ ਅਸੀਂ ਮੇਰੀ ਤੇ ਆਪਣੀ ਬਣਾਈ ਜਾਣੀ ਆ।
ਸਵਾਗਤ ਭਾਈ ਤੁਹਾਡਾ ਸਾਡੇ ਗਰਾਊਂਡ ਚ ਆਉਣ ਦਾ, ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਵੀ ਸ਼ੁਰੂ ਕੀਤੇ ਵਲੋਗ ਫੇਰ?
ਹਾਂਜੀ ਹਾਂਜੀ ਹਾਂਜੀ, ਅੱਜ ਸਾਰੇ ਨਿਆਰੇ ਨਾਲ ਲੱਗੇ ਹੋ ਆ ਜੀ ਆਜ਼ਾਦੀ ਦਿਹਾੜਾ ਮਨਾਉਣ।
ਬਿਲਕੁਲ। ਕਹਿੰਦਾ ਨਹੀਂ ਨਹੀਂ ਮੈਂ ਨਹੀਂ, ਤੂੰ ਬਣਾ ਕੇ ਲੈ ਕੇ ਆ ਜਾ।
ਵਲੌਗ ਬਣਾ ਬਣਾਉਂਦੇ, ਬੋਲਣਾ ਕਿੱਦਾਂ ਬੋਲਣਾ?
ਅਸੀਂ ਇਹ ਕਹਿਣਾ
ਤੁਹਾਨੂੰ ਕਹਿੰਦੇ ਲਾ ਲਓ ਇੱਥੇ ਆਉਣਾ ਅੱਜ।
ਭਾਜੀ ਆਪਣੀ ਮਿਹਨਤ ਨਾਲ ਬਣਾਇਆ।
ਕਿਹੜੀ ਮੈਂ ਕਿੱਦਾਂ ਵੀ ਪੁੱਤ ਕਿਹਨੇ ਬਣਾਏ ਆ?
ਭਾਈ ਮੈਂ ਬਣਾਏ ਆ।
ਚਲੋ ਬਹੁਤ ਵਧੀਆ, ਬਹੁਤ ਸੋਹਣੀ ਗੱਲ ਆ।
ਆਹ ਦੇਖੋ।
ਚਲੋ ਬਹੁਤ ਸੋਹਣੀ ਗੱਲ ਹੈ ਜੀ। ਨਿੱਕੇ ਨਿੱਕੇ ਨਿਆਣੇ ਅੱਜ ਦੇਸ਼ ਭਗਤੀ ਦੇ ਗੀਤ ਵੀ ਗਾਉਣਗੇ। ਸੁਣਾਉਂਗੇ ਵੀ ਗੀਤ?
ਹਾਂਜੀ। ਬੰਦੇ।
ਉਂਝਾ ਨਾ ਬੰਨੋ ਨਾ, ਉਹਨੂੰ ਉਦਾਂ ਹੀ ਬੰਨ ਲਓ, ਜਿੱਦਾਂ ਸਾਰੇ ਹੀ ਬੰਨ ਲਓ।
ਤਿਆਰੀ ਚੱਲ ਰਹੀ।
ਹਾਂਜੀ ਪਾਇਓ।
ਕਿੱਥੇ ਪਾਉਣਾ? ਹੱਥ ਪਾ ਲਾ ਪੁੱਤ, ਉਹਦਾ ਕਿਹੜਾ ਸੌਖਾ ਦਾ ਕੰਮ ਆ।
ਹਾਂਜੀ ਕੁੱਟ ਜਾ।
ਹੈਗੇ ਗੁੱਡੀ ਪੇਪਰ ਲਿਆ।
ਹੋ ਗਿਆ ਬਸ।
ਅਸੀਂ ਅੱਜ ਸਵੇਰੇ ਆ ਗਏ ਆ ਕਿਉਂਕਿ ਅੱਜ ਸਵੇਰੇ ਮਨਾਉਣੀ ਆ ਤਾਂ ਕਰਕੇ। Very good, ਸ਼ਾਬਾਸ਼, ਵੈਰੀ ਗੁੱਡ। ਤੂੰ ਨਹੀਂ ਬਣਾਇਆ?
ਜਿਨ੍ਹਾਂ ਨੇ ਝੰਡੇ ਫੜਨੇ ਆ ਉਹ ਨਹੀਂ ਫੜੇ।
ਵੈਰੀ ਗੁੱਡ। ਹਾਂ ਆਹ ਦੇਖ ਕਿੰਨਾ ਸੋਹਣਾ ਲੱਗਦਾ। ਹਾਂ ਆਹ ਆਹ ਸੋਹਣਾ ਲੱਗਣ ਡਿਆ। ਉਹਨੇ ਬਾਇਆ ਵੀ ਆ, ਫੜਿਆ ਵੀ ਆ ਤੇ ਸੋਹਣਾ ਲੱਗਦਾ ਇਦਾਂ। ਸ਼ਾਬਾਸ਼। ਚਲ।
ਲੈ ਸ਼ਾਬਾਸ਼। ਢਿੱਲਾ ਹੀ ਹੈ ਨਾ ਜਗੜ।
ਠੀਕ ਹੈ ਬੱਚੀ।
ਲੈ ਵੀ।
ਚਲ ਜੀ।
ਆ ਜਾ ਇੱਧਰ।
ਪਾਲੀ ਸਾਈਡ।
ਹਾਂਜੀ ਸਰਪੰਚ ਸਾਹਿਬ,
ਪੈਪ ਲਗੋਈ ਮਗਰ। ਹਾਂ, ਕਰਦੇ ਹੋਰ ਉੱਚੀ ਕਰਦੇ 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 ਬਹੁਤ ਹੈ ਉਹ ਬਾਅਦ ਕੈਮਰਾ ਬਹੁਤ।
ਆਓ, ਤੁਸੀਂ ਆਏ ਨਹੀਂ। ਅੱਛਾ, ਤਾਂ ਸੈਕਟਰੀ ਨੂੰ ਕਹਿਣਾ ਸੀਗਾ ਆਪਣੇ ਨੂੰ, ਸੈਕਟਰੀ ਨੂੰ ਕਹਿਣਾ ਸੀਗਾ।
ਮੋਟੂ ਕਿੱਦਾਂ ਫਿਰ? ਠੀਕ ਹੈ। ਤਿਆਰੀ ਅੱਜ ਪੂਰੀ?
ਹਾਂਜੀ।
ਚੱਲ ਵਧੀਆ ਫਿਰ। ਕੀ ਅੱਜ ਤੂੰ ਤੂੰ ਰਾਸ਼ਟਰਗੀਤ ਗਾਊਂਗਾ ਹੈ?
ਹਾਂਜੀ, ਬਸ ਉਹ ਲੱਗ- ਲੱਗੇ ਕਰਨ ਬਸ।
ਹੁਣ ਸਿੱਟ ਲਈਏ।
ਫੁੱਲ ਕੈਰੀ ਕਰਨੇ ਪੈਣੇ ਆ।
ਓਏ, ਕਿਸੇ ਨੇ ਇੱਤ ਨਹੀਂ ਕਰਨੀ, ਥੱਲੇ ਚੀਕਾਂ ਨਹੀਂ ਮਾਰਨੀ। ਅੱਛਾ।
ਨਹੀਂ ਪਤਾ ਇਹ ਗੰਦ-
ਹਾਂ ਹਾਂ, ਕੋਈ ਨਹੀਂ ਪੁੱਤ, ਇੱਕ ਤੇ ਬਹੁਤ ਆ।
ਠੀਕ ਆ।
ਬਣਾਇਆ ਨੀ ਤੂੰ ਅੱਜ?
ਭਾਜੀ ਬਣਾਉਂਦੇ ਹੀ ਨਹੀਂ, ਕਹਿੰਦੇ ਨਹੀਂ ਬਣਾਉਣਾ, ਰਹਿਣ ਦੋ।
ਚਲਿਆਂ ਦੇ ਏਡੇ ਸੋਹਣੇ ਲੱਗਦੇ।
ਭਾਰਤ।
ਇਹ ਅਜੇ ਭਾਜੀ ਤੋਂ ਖਿਚਾ ਲੈਣੀ ਆਪਾਂ। ਅਜੇ ਭਾਜੀ ਤੁਹਾਡੇ ਤੋਂ ਖਿਚਾਉਣੀ।
ਕੀ ਆ ਝੰਡਾ ਅਜੇ ਤੋਂ ਸਜਾਉਣਾ?
ਇੱਥੇ ਪਹਿਲਾਂ, ਇੱਥੇ ਪੁੱਤ ਲਾਈਨਾਂ ਤੇ ਖੜੇ ਹੋ ਪਹਿਲਾਂ, ਝੰਡਿਆਂ ਵਾਲੇ ਅਲੱਗ ਲਾਈਨਾਂ ਤੇ ਖੜੇ ਹੋ, ਸ਼ੁਰੂ ਕਰੀ। ਓਏ ਝੰਡਿਆਂ ਵਾਲੇ ਇੱਧਰ ਆਓ ਪਹਿਲਾਂ।
ਉਹ ਰਹਿਣ ਦੋ, ਆ ਜਾਓ, ਆ ਜਾਓ।
ਮੂਹਰੇ ਆ, ਜੱਸ ਵੱਡਾ ਝੰਡਾ ਲਾ, ਉਹ ਵੱਡੇ
ਇਹਨਾਂ ਨੇ ਨਹੀਂ ਮੰਨਣਾ।
ਉਹ ਰਹਿਣ ਦਾ ਲੱਗਾ ਹੁਣ ਆਹ ਵੱਡਾ ਆ ਗਈ। ਠੀਕ। ਓਏ ਇੱਧਰ
ਬਾਅਦ ਚੋਂ ਜੋ ਆ ਨਿੱਕੇ ਨਿੱਕੇ
ਲਾ ਦੂੰਗਾ ਇੱਥੇ ਜੱਸ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਕਿੰਗਰਾ ਚੋ ਵਾਲੇ ਵਿੱਚ ਪਹਿਲੀ ਵਾਰ ਗਰਾਊਂਡ ਦੇ ਵਿੱਚ ਪੰਦਰਾਂ ਅਗਸਤ ਦੀ ਤਿਆਰੀ ਕੀਤੀ ਅਸੀਂ। ਜਿਹੜੇ ਛੋਟੇ ਬੱਚੇ ਡੇਲੀ ਮੇਰੇ ਕੋਲ ਐਕਸਰਸਾਈਜ਼ ਲਾਉਣ ਆਉਂਦੇ ਆ, ਇਹ ਬੱਚੇ ਸਾਰੇ ਅੱਜ ਗਰਾਊਂਡ ਦੇ ਵਿੱਚ ਪੰਦਰਾਂ ਅਗਸਤ ਮਨਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਰੱਜਤ, ਇਹ ਜਿਹੜਾ ਕੈਮਰਾ ਮਾਰਨਾ, ਇੱਧਰੋਂ ਆ ਦੇਖੋ, ਇੱਧਰੋਂ ਗੱਲ- ਗੱਲਾਂ ਕਵਰ ਕਰਨੀਆਂ ਇਹਨਾਂ ਦੀਆਂ।
ਮੜਾ ਇਦਾਂ ਕਰੋ, ਤੁਸੀਂ ਮਾਈਕ ਹੱਥ 'ਚ ਫੜ ਲਓ ਕੱਲੇ ਕੱਲੇ।
ਇਹ ਕੀ ਕਹਾਂ? ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਭਾਰਤ ਮਾਤਾ ਦੀ, ਭਾਰਤ ਮਾਤਾ ਦੀ, ਭਾਰਤ ਮਾਤਾ ਦੀ।
ਉਹ ਬੁੜੇ ਆ ਜਾ ਪੁੱਤ।
ਬਣਾ ਦੇ, ਬਣਾ ਦੇ, ਸਾਡੇ ਬੰਦੇ ਹੀ ਬਣਾਉਂਦੇ ਨਹੀਂ ਹੈ।
ਏਦਾਂ ਘੁੰਮ ਜਾਓ, ਏਦਾਂ ਆ ਜਾ, ਏਦਾਂ ਘੁੰਮ ਕੇ ਆ ਜਾ।
ਹੁਣ
ਦੋ ਘੇਰੇ ਬਣਾ ਰਹੇ ਇਦਾਂ ਹੀ।
ਐਦਾਂ ਪੁੱਤ।
ਘੁੰਮ ਜਾਓ ਜਿੱਦਾਂ ਘੁੰਮਣਾ।
ਘੁੰਮ ਜਾਓ, ਇਹਨੂੰ ਘੁੰਮ ਜਾਓ, ਐਦਾਂ ਘੁੰਮੋ, ਯੂ ਟਰਨ ਮਾਰੋ। ਸ਼ਾਬਾਸ਼।
ਲਓ ਵੀ, ਸਾਡੇ ਪਿੰਡ ਵਿੱਚ ਪੰਦਰਾਂ ਅਗਸਤ ਮਨਾਇਆ ਜਾ ਰਿਹਾ ਹੈ, ਤੁਸੀਂ ਦੇਖ ਸਕਦੇ ਹੋ। ਸ਼ਾਬਾਸ਼। ਚਲੋ ਭਾਜੀ, ਕਰਾ ਦਿਓ ਹੁਣ ਕੀ ਕਰਾਉਣਾ।
ਓਕੇ, ਸਾਰੇ ਜਿਹੜੇ ਪਿੱਛੇ ਖੜੇ ਹੋ, ਇੱਧਰ ਇੱਧਰ, ਇੱਕ ਲੈਣ ਇੱਥੇ ਮੋਰੇ ਹੋਰ ਆ ਜਾਓ, ਛੋਟੇ ਬੱਚੇ ਮੋਰੇ ਆ ਜਾਓ। ਓਏ ਛੋਟੇ ਇੱਧਰ ਆਓ, ਇੱਧਰ ਇੱਥੇ ਖੜੇ ਹੋ, ਇੱਥੇ ਖੜੇ ਹੋ।
ਚਲੋ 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 ਚਲੋ।
ਇੱਥੇ ਖੜ ਜਾ, ਝੰਡਾ ਫੜ ਕੇ ਇੱਧਰ ਖੜੋ। ਹਾਂ, ਝੰਡਾ ਫੜਨਾ ਪਤਾ ਇਦਾਂ ਤਾਂ ਨੂੰ ਫੜਨਾ।
ਬਾਜ ਹੋਣਾ ਰਾਸ਼ਟਰੀ ਗਾਣ ਕਿਹਨੂੰ ਆਉਂਦਾ ਆ?
ਮੈਂ ਮੈਂ ਭਾਈ ਸੁਣਦਾ।
ਜਦੋਂ ਨਾ ਮੇਰੀ ਗੱਲ ਸੁਣੋ, ਜਦੋਂ ਨਾ ਅਸੀਂ ਝੰਡਾ ਇਹਦਾ ਸਿਰ ਤੇ ਹੈ ਨਾ, ਤੁਸੀਂ ਰਾਸ਼ਟਰੀ ਗਾਣ ਸ਼ੁਰੂ ਕਰ ਦੇਣਾ, ਜਨ ਗਣ ਮਨ ਦੀ ਅਸੀਂ ਸਲੂਟ
ਨਹੀਂ ਨਹੀਂ, ਤੁਸੀਂ ਤੁਸੀਂ ਕਰਨੀ ਤਿਆਰੀ ਪੂਰੀ। ਸਲੂਟ ਮਾਰਨਾ ਪਹਿਲਾਂ,
ਪਹਿਲਾਂ ਜਦੋਂ ਜਦੋਂ ਝੰਡਾ ਜਦੋਂ ਝੰਡੇ ਦਾ ਆਪਾਂ ਕੰਮ ਹੋ ਗਿਆ ਨਾ, ਸਾਰੇ ਨੇ ਇਦਾਂ ਸਲੂਟ ਮਾਰਨਾ।
ਮਾਰ ਕੇ
ਹੱਥ ਹੀ ਖੜੇ ਕਰ ਲਿਓ ਕੱਲੇ ਇਦਾਂ, ਠੀਕ ਆ? ਕੱਲੇ ਇਦਾਂ ਹੈ।
ਬਈ ਖੜ ਜਾ,
ਪੁੱਤ ਇੱਧਰ ਆ ਤੂੰ ਵੀ ਆਲਾ ਮੇਰਾ ਪੁੱਤ ਬਹੁਤ ਮਿਹਨਤ ਕਰਦਾ।
ਪਹਿਲਾਂ ਸਲੂਟ ਮਾਰਨਾ ਤਾਂ ਫੇਰ ਜਨਗਣ ਦਾ ਦੱਸ ਦੇਣਾ ਨੂੰ।
ਇੱਥੇ ਮੋਰੇ ਪੁੱਤ।
ਨਾਲ ਹੀ ਜਨ ਗਣ ਮਨ ਸ਼ੁਰੂ ਕਰ ਦੇਣਾ, ਠੀਕ ਹੈ?
ਪੁੱਤ ਦੇਖੋ, ਜਦੋਂ ਝੰਡੇ ਦੇ ਫੁੱਲ ਡਿੱਗ ਪਏ, ਸਾਰਿਆਂ ਨੇ ਇਦਾਂ ਸਲੂਟ ਮਾਰਨਾ ਇਦਾਂ, ਓਕੇ?
ਸਲੂਟ ਮਾਰਨਾ ਏਦਾਂ।
ਹਾਂ, ਨਾਲੇ ਨਾਲੇ ਤੁਸੀਂ ਜਨ ਗਣ ਮਨ ਸ਼ੁਰੂ ਕਰ ਦੇਣਾ, ਰਾਸ਼ਟਰੀ ਗੀਤ ਨਾਲੇ ਸ਼ੁਰੂ ਕਰ ਦੇਣਾ, ਠੀਕ ਆ? ਠੀਕ ਆ, ਲੱਗੀ ਸਮਝ ਤੁਹਾਨੂੰ ਸਾਰਿਆਂ ਨੂੰ? ਠੀਕ ਹੈ ਨਾ? ਇਹ ਚਲੋ ਭਾਜੀ, ਅਜੇ ਭਾਜੀ
ਹਾਂਜੀ,
ਅਜੇ ਭਾਈ ਆਜੋ
ਇੱਧਰ।
ਇਹ ਬੰਦਾ ਕੌਣ?
ਅੰਕਲ, ਤੁਸੀਂ ਵੀ ਆਓ ਇੱਥੇ।
ਉਹ ਆਪਣੇ ਪਿੰਡ ਦਾ ਹੀ ਆ, ਉਹ ਆਪਣੇ ਪਿੰਡ ਦਾ ਹੀ ਆ।
ਭਾਈ ਅਲੀ ਕਿਹੜੇ ਆ ਰਹੇ ਆਉਣਾ?
ਉਹ ਦੂਜੇ ਨਹੀਂ ਆਪਣੇ ਰਾਜ ਸਵਾਮੀ ਤੇ ਨਹੀਂ।
ਨਹੀਂ ਨਹੀਂ ਉਹ ਡ-
ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ। ਸਾਰਿਆਂ ਨੂੰ ਬਹੁਤ ਬਹੁਤ ਸਾਰੀ ਵਧਾਈਆਂ ਗਣਤੰਤਰ ਦਿਵਸ ਦੀਆਂ। ਸਾਡੇ ਬੱਬੂ ਭਾਜੀ ਆ, ਸਾਡੇ ਸੈਕਟਰੀ ਸਾਹਿਬ, ਸਾਡੇ ਸੈਕਟਰੀ ਸਾਹਿਬ ਸਾਡੇ ਪਿੰਡ ਤੋਂ ਬਹੁਤ ਚੰਗੇ ਧੰਨਵਾਦ। ਤਾਂ ਸਾਡੇ ਮੁੰਡੇ, ਸਾਡੇ ਬੱਚੇ, ਬਹੁਤ ਬਹੁਤ ਸਾਰਿਆਂ ਨੂੰ ਬਹੁਤ ਸਾਰੀ ਗਣਤੰਤਰ ਦਿਵਸ ਸਾਰੀਆਂ ਬਹੁਤ ਸਾਰੀਆਂ ਵਧਾਈਆਂ ਜੀ ਸਾਰਿਆਂ ਨੂੰ।
ਧੰਨਵਾਦ ਜੀ।
ਠੀਕ ਹੈ ਬੱਚੇ, ਪਿਆਰੇ ਪੁੱਤ, ਬਾਏ ਬੇਟੇ, ਬਾਏ, ਧੰਨਵਾਦ ਬਹੁਤ ਤੁਹਾਡਾ।
ਮੈਂ ਕਹਿੰਦਾ
ਝੰਡਾ ਇੱਧਰ ਰਹਿੰਦਾ ਆਪਾਂ।
ਉਹ ਇਹਨਾਂ ਕੋਈ ਖਾਣ ਨੂੰ ਖਾਣ ਲਿਆਂਦਾ ਨਿਆਣਿਆਂ ਲਈ।
Bye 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 do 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 bye bye.
ਚਲੋ ਜਨ ਗਣ ਮਨ ਸੁਣਾਓ।
Fiit with us, fiit with us, fiit with us, fiit with us, fiit with us.
ਜਾ ਕੇ ਹੁਣ ਕੀ ਕਰਨਾ, ਤੁਸੀਂ ਕਮੈਂਟ ਸ਼ੇਅਰ ਕਰ ਦਿਓ, ਠੀਕ ਆ? ਤੁਹਾਡਾ ਵਲੌਗ ਪੈਣਾ ਨਾ ਅੱਜ, ਇਹ ਮੈਂ ਪਾ ਦੇਣਾ ਘੰਟੇ ਤੱਕ, ਤੁਸੀਂ ਦੇਖ ਲਿਓ ਸਾਰੇ ਜਾਣੇ, ਠੀਕ ਆ?
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਪੈਪ ਪੈਪ ਕੰਮ ਸਾਰੇ ਕਾਲੇ ਕਰਨੇ, ਸ਼ਟਰ ਚੱਕ ਕੇ ਥੱਲੇ ਦੇ।
ਬਾਜੀ ਭਾਵਾਂ ਹੁਣੇ ਪਾ ਦੇ।
ਹੁਣੇ ਨਹੀਂ, ਆਪਾਂ ਅੱਧੇ ਘੰਟੇ ਤੱਕ ਪਾਉਂਦੇ, ਘੰਟੇ ਤੱਕ ਹੈ।
ਮਾਤਾ ਦੀ ਜੈ, ਭਾਰਤ ਮਾਤਾ ਦੀ ਜੈ, ਭਾਰਤ ਮਾਤਾ ਦੀ ਜੈ, ਇਨਕਲਾਬ ਦੀ ਜੈ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਭਾਰਤ ਮਾਤਾ ਦੀ ਜੈ, ਭਾਰਤ ਮਾਤਾ ਦੀ ਜੈ, ਭਾਰਤ ਮਾਤਾ ਦੀ ਜੈ।
ਅੱਜ ਦਾ ਜਿਹੜਾ ਸਾਰਾ ਵੀ ਅਰੇਂਜਮੈਂਟ ਆ, ਸਾਡੇ ਬਲਾਕ ਪ੍ਰਧਾਨ ਔਰ ਸਾਡੇ ਸਹਿਯੋਗੀ ਸੱਜਣ, ਇਹਨਾਂ ਦੀ ਬਦੌਲਤ ਹੀ ਸਾਰਾ ਕੁਝ ਹੋ ਰਿਹਾ। ਬੱਚਿਆਂ ਦੀ ਸੇਵਾ ਵੀ ਇਹੀ ਲੈ ਕੇ ਆਏ ਆ, ਪ੍ਰਸ਼ਾਦ ਦੀ ਸੇਵਾ ਜ- ਹੈ ਨਾ, ਇਹੀ ਲੈ ਕੇ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਇੱਕ ਭਾਜੀ, ਇੱਕ ਦਿਓ ਪਹਿਲਾਂ।
ਇੱਕ ਇੱਕ ਦੀ ਪਹਿਲਾਂ।
ਉਹ ਦੋ ਨਹੀਂ, ਇੱਕ ਦੇ ਦਿਓ।
ਉਹ ਕੋਈ ਨਹੀਂ, ਕੋਈ ਨਹੀਂ।
ਲੈ ਲਓ ਭਰਾਵਾ, ਦੋ ਦੋ ਲੈ ਲਓ ਭਾਵੇਂ।
ਤੁਹਾਨੂੰ ਹੀ ਮਿਲਣੇ ਬਾਅਦ ਚ ਇਹ।
ਝੰਡੇ ਕਿਹਨੂੰ ਫੜਾਏ ਸੀ?
ਬਟ ਭਾਈ ਵੱਡਾ ਝੰਡਾ ਹੈ।
ਦੁਬਾਰਾ ਫੇਰ ਆ ਜਿਓ ਇੱਕ ਵਾਰ ਲੈ ਕੇ।
ਇੱਕ ਵਾਰ ਖਾਓਗੇ, ਦੂਸਰੀ ਵਾਰ ਫਿਰ ਆਓਗੇ।
ਉਹ ਵੀ ਪਾਣੀ ਆ ਗਿਆ।
ਅੱਗੇ ਕੱਢ, ਅੱਗੇ ਕੱਢ ਹੱਥ, ਏਦਾਂ ਨਹੀਂ ਮਿਲਣਾ।
ਅੱਗੇ ਹੱਥ ਅੱਗੇ।
ਲੈ ਬੇਟਾ, ਲੈ ਲੈ।
ਇਹ ਭਾਈ ਗਲਤ ਗੱਲ ਆ ਤੁਹਾਡੀ।
ਮੈਂ ਤਾਂ ਆਵਾ।
ਆ ਜਾਓ ਭਾਈ, ਆ ਜਾਓ।
ਪਿਆਸ ਲੱਗੀ।
ਆ ਰੋਡ ਦਾ ਹਾਲ ਦੇਖੋ ਜੀ ਕਿੰਗਰੇ ਵਾਲੇ ਦਾ, ਸਾਰੀ ਸੜਕ ਲੈ ਗਈ।